ਸਾਰਿਆਂ ਨੂੰ ਬਈ ਆਪਣੇ ਵੱਲੋਂ ਨਵੇਂ ਸਾਲ ਦੀਆਂ ਮੁਬਾਰਕਾਂ ਸਾਰੇ ਮੇਰੇ ਵੀਰ ਭਾਈਆਂ ਨੂੰ। ਤੇ ਆਪਾਂ ਅੱਜ ਆ ਗਏ ਖੇਤ, ਬਾਰਾਂ ਵੱਜ ਗਏ। ਮੱਝਾਂ ਦਾ ਘਰੇ ਕੰਮ ਨਿਬੇੜ ਕੇ, ਫਾਈਨਲ ਕਰਕੇ, ਸੁੰਬਰ ਸੰਭਰ ਕੇ ਫਿਰ ਆਪਾਂ ਖੇਤ ਆਏ ਆ। ਤੇ ਠੰਡ ਹੈ, ਝੁੰਬ ਵੱਜਿਆ ਪਿਆ। ਤੇ ਆਪਾਂ ਦੇਖਦੇ ਹਾਂ ਆਪਣਾ ਡੱਬੂ। ਦੇਖੋ ਡੱਬੂ, ਡੱਬੂ ਓਏ, ਵਧੀਆ ਰਾਖੀ ਕਰਨ ਲੱਗ ਗਿਆ ਇਹ। ਜ਼ੁਕਾਮ ਜ਼ਖੂਮ ਲੱਗੇ ਪਏ ਨੇ ਤੇ ਫਿਰ ਵੀ ਬਈ ਕੰਮ ਤਾਂ ਕਰਨੇ ਹੀ ਪੈਂਦੇ ਨੇ, ਮੱਝਾਂ ਦਾ ਕੰਮ ਹੀ ਇਹੋ ਜਿਹਾ। ਤੇ ਦਾਦਾ ਪੋਤਾ ਤੋੜੀ ਜਾਂਦੇ ਅਮਰੂਦ, ਉਹ ਦੇਖੋ ਕੋਲੇ ਜਿੰਮੀ ਫਿਰਦਾ। ਤੇ ਹੋਰ ਬਈ ਕੀ ਹਾਲ ਚਾਲ ਨੇ ਸਾਰਿਆਂ ਦੇ? ਸਭ ਠੀਕ ਠਾਕ ਹੋ? ਤੇ ਗੰਢੇ ਆਪਾਂ ਲਾ ਤੇ ਕੁਛ ਕੁ ਤਾਂ। ਆ ਦੇਖੋ, ਜਿਹੜੇ ਆਹ ਦੋ ਕਿਆਰੀਆਂ ਇਹ ਅਲੱਗ ਨਰਸਰੀ ਤੋਂ ਆਈਆਂ ਨੇ ਤੇ ਇਹ ਅਲੱਗ ਤੋਂ ਆਈਆਂ ਦੋਨੇ। ਫਰਕ ਦੇਖਾਂਗੇ ਆਪਾਂ ਤੇ ਵੀ ਕਿੰਨਾ ਕੁ ਕੀ ਕੁਛ ਨਿਕਲਦਾ। ਤੇ ਟਮਾਟਰ ਲੱਗੇ ਤਾਂ ਪਏ ਨੇ, ਥੋੜ੍ਹੀ ਜਿਹੀ ਸਮਾਈ ਨਹੀਂ ਹੋਈ ਇੱਕ ਤਾਂ। ਆਹ ਦੇਖੋ ਕੱਚੇ ਟਮਾਟਰ, ਇਹ ਠੰਡ ਨਾਲ ਇਕੱਠੇ ਜਿਹੇ ਹੋ ਗਏ। ਉਹ ਬੂਝੇ ਤੇ ਵੀ ਲੱਗੇ ਪਏ ਨੇ, ਸੂੰਗਰੇ ਗਏ ਪੱਕ। ਉਧਰਲੇ ਬੂਝਿਆਂ ਤੇ ਵੀ ਕਾਫੀ ਪੱਕੇ ਪਏ ਨੇਗੇ ਸੂੰਗਰੇ। ਤੇ ਆਪਣਾ ਬਾਜਰਾ ਹਜੇ ਖੜਾ ਹੈ। ਕੁਛ ਕੁ ਤਾਂ ਆਪਾਂ ਇਹ ਬੀਜ ਰੱਖਾਂਗੇ ਤੇ ਲਾਵਾਂਗੇ ਇਹਦੀਆਂ ਚਾਰ ਪੰਜ ਕਨਾਲਾਂ ਹੋਰ। ਤੇ ਵਧੀਆ ਗਾ ਇਹ। ਤੂੜੀ ਰਾਤ ਥੋੜ੍ਹੀਆਂ ਕਣੀਆਂ ਆਈਆਂ ਸੀ, ਗਿੱਲੀ ਹੋ ਗਈ ਤੇ ਆਪਾਂ ਸੁੱਕ ਨੂੰ ਲੈ ਜਾਂਦੇ ਹੁੰਦੇ ਹਾਂ, ਖਰਾਬ ਤਾਂ ਪਰ ਆਪਾਂ ਹੋਣ ਨਹੀਂ ਦਿੱਤੀ। ਆਹ ਦੇਖੋ ਇੱਧਰੋਂ ਵਿਹਲਾ ਕਰਤਾ ਤੇ ਇੱਥੇ ਹਜੇ ਵਧੀਆ ਪਈ ਆ ਥੋੜ੍ਹੀ ਜਿਹੀ ਪਾਉਣ ਯੋਗ ਜੇ, ਤੇ ਆਪਾਂ ਲੈ ਜਾਂਦੇ ਹੁੰਦੇ ਹਾਂ ਘਰੇ ਸੁੱਕ ਨੂੰ। ਆਹ ਦੇਖੋ ਬਾਜਰਾ। ਤੇ ਗਾਹਾਂ ਨੂੰ ਆਪਾਂ ਲਾ ਕੇ ਨਾ ਇਹਦੀਆਂ ਚਾਰ ਪੰਜ ਕਨਾਲਾਂ, ਰੱਬ ਸੁੱਖ ਰੱਖੇ, ਆਹ ਟਾਈਮ ਵੇਲੇ ਨੂੰ ਆਪਾਂ ਇਹਨੂੰ ਪਕਾ ਕੇ ਰੱਖਿਆ ਕਰਾਂਗੇ। ਤੇ ਕੋਈ ਇਹ ਵੱਢਣ 'ਚ ਕਰੜਾ ਨਹੀਂ ਹੈਗਾ ਵੀ ਮਸਾਂ ਵੱਢੀ ਦਾ। ਆ ਸੀਗਾ ਉਰੇ। ਤੇ ਵਧੀਆ ਪੋਲਾ ਇਹ। ਤੇ ਆਹ ਥੋੜ੍ਹਾ ਜਿਹਾ ਆਪਾਂ ਇੱਧਰੋਂ ਵੱਢਾਂਗੇ ਚਾਰ ਕੁ ਪੋਲੇ ਜਿਹੇ, ਕਿਉਂਕਿ ਇੱਧਰ ਰਾਹ 'ਚ ਦਿੱਕਤ ਦਿੰਦਾ ਥੋੜ੍ਹੀ। ਕੱਚੇ ਹੋਣੇ ਅਮਰੂਦ।
ਆ ਦੇਖੋ ਬੀ ਨੂੰ ਨਾ ਇਹ ਐਂ ਗੰਨਿਆਂ ਵਾਂਗੂ ਰੱਖੇ ਇਹਨੂੰ, ਬਹੁਤ ਵਧੀਆ ਹਰਾ ਹੁੰਦਾ। ਇਹਨੂੰ ਖਿੱਚਣ ਨੂੰ ਹੱਥ ਨਾ ਪਾਈ। ਦੇਖੋ ਇੱਧਰ ਵੀ ਉਤਰਿਆ ਖਾਲ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੈਪੀ ਨਿਊ ਇਅਰ ਕਰਦੇ।
Happy new year.
ਤੇ ਬੂਟ ਕਿਵੇਂ ਲਵੇੜ ਲਏ ਓਏ ਦੋ ਮਿੰਟਾਂ 'ਚ ਹੀ।
ਯਾਰ ਦੇਖੋ ਅਮਰੂਦ।
ਕੱਚਾ।
ਪੱਕਾ।
ਕੱਚਾ।
ਇਹ ਦੇਖੋ।
ਚਲੋ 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 ਚਲੋ। ਬਹੁਤ ਵਧੀਆ ਚੀਜ਼ ਹੈ ਇਹ ਬਾਜਰਾ, ਤੇ ਬਿਨਾਂ ਰੇਹ ਸਪਰੇਅ ਤੋਂ, ਕੋਈ ਯੂਰੀਆ ਨਹੀਂ ਇਹਨੂੰ, ਜਮਾਂ ਸ਼ੁੱਧ ਚੀਜ਼ ਹੈ ਇਹ। ਕੋਈ ਦੇਖੋ ਦੁੱਧ ਨਹੀਂ ਸੁਕਾਉਂਦਾ ਤੇ ਨਾ ਹੀ ਵਧਾਉਂਦਾ ਤੇ ਨਾ ਸੁਕਾਉਂਦਾ, ਠੀਕ ਹੈ ਨਾ। ਆਪਾਂ ਐਵੇਂ ਕਹਿ ਦਈਏ ਵੀ ਦੁੱਧ ਇਹਦੇ ਨਾਲ ਜ਼ਿਆਦਾ ਚੜ੍ਹਦੀਆਂ ਐ ਹੁੰਦਾ, ਉਹ ਗੱਲ ਹੈ ਨਹੀਂ। ਤੇ ਖਾਂਦੀਆਂ ਵਧੀਆ ਨੇ, ਨਿਰਾ ਸਿੱਟ ਦਿਓ, ਤੂੜੀ ਚ ਰਲਾ ਦਿਓ, ਵਧੀਆ ਖਾ ਲੈਂਦੀਆਂ ਨੇ। ਤੇ ਚਾਰ ਆਪਣਾ ਰਹਿ ਗਿਆ ਇੰਨਾ ਕੁ ਮਿੱਤਰੋ, ਮੇਰਾ ਖਿਆਲ ਮਹੀਨਾ ਕੁ ਤਾਂ ਹਜੇ ਲਾ ਹੀ ਦਊ ਡੰਗ। ਇੱਧਰੋਂ ਕਾਫੀ ਉੱਚਾ ਵੀ ਆ ਤੇ ਮਹੀਨਾ ਤਾਂ ਕੱਟ ਜੂਗਾ ਨਾ, ਮਹੀਨਾ ਵੀਹ ਦਿਨ ਤੱਕ ਕਿਧਰੇ ਨਹੀਂ ਜਾਂਦਾ। ਅਸ- ਅਸਲ ਤਾਂ ਮਹੀਨਾ ਲੰਘਾ ਦਿਆਂਗੇ ਆਪਾਂ। ਤੇ ਖੇਤ ਦਾ ਮਾਹੌਲ ਦੇਖੋ ਕਿੰਨਾ ਵਧੀਆ ਹੋਇਆ ਪਿਆ। ਤੇ ਮੁਰਗੇ ਦੇਈ ਜਾਂਦੇ ਆ ਬਾਂਗਾਂ, ਤੇ ਤੂੜੀ ਵੀ ਬਹੁਤ ਪਈ ਆ ਹਜੇ। ਤੇ ਬਾਕੀ ਇਹ ਡੂੰਘਾ ਗਾ ਵਿੱਚੋਂ। ਚਲੋ ਜੀ ਠੀਕ ਆ, ਓਕੇ। ਜਿੰਮੀ, ਠੰਡ ਨਹੀਂ ਲੱਗਦੀ ਤੈਨੂੰ? ਹੈਂ ਓਏ, ਠੰਡ ਲੱਗਦੀ ਆ? ਦੇਖਾ ਜ਼ਖਮ ਲੋਟ ਹੋ ਗਿਆ? ਉਰੇ ਆ। ਸਹੀ ਹੋ ਗਿਆ ਹੁਣ। ਇਹਦੇ ਨਾਲ ਕੀੜੇ ਪੈ ਗਏ ਸੀ ਤੇ ਮੈਂ ਲਿਆ ਕੇ ਟੀਕਾ ਲਾਤਾ, ਹੁਣ ਸੈੱਟ ਹੋ ਗਿਆ ਇਹ। ਜਿੰਮੂ। ਬਸ ਬੰਦ ਕਰ ਦੇ, ਬੰਦ ਕਰ ਦੇ।
ਤੇ ਆਪਾਂ ਦੇਖਿਆ ਇੰਜਨ ਚਲਾ ਕੇ ਵੀ ਜੇ ਤਾਂ ਸਟਾਰਟ ਹੋ ਗਿਆ ਤਾਂ ਆਪਾਂ ਕੱਖ ਵੱਢਾਂਗੇ, ਤੇ ਨਹੀਂ ਫਿਰ ਵੱਢਦੇ ਨਹੀਂ। ਕਈ ਵਾਰੀ ਇਹ ਠੰਡ ਮੰਨ ਜਾਂਦਾ। ਤੇ ਹੁਣ ਵੱਢ ਲਾਂਗੇ ਆਪਾਂ, ਲੈ ਜਾਂਗੇ ਪੰਡ ਸਾਰੀ। ਦੋ ਮੈਸਾਂ ਨਾ ਥੋੜ੍ਹਾ ਜਿਹਾ ਘੱਟ ਖਾਂਦੇ ਆ, ਚਾਰ ਉਹਨਾਂ ਨੂੰ ਫਿਰ ਪਾ ਦਿੰਦੇ ਹੁੰਦੇ ਆਪਾਂ। ਹੋਰ ਪੱਕ ਗਏ ਆ ਗਾਜਰਾਂ ਹੀ, ਇਹ ਮੈਂ ਤਾਂ ਕਹਿਣਾ ਪੱਟ ਹੀ ਦਿੰਦਾ ਸਾਰੀਆਂ ਇਹ। ਫੱਕ ਤਾਂ ਕੱਲ੍ਹ ਨੂੰ ਲਿਆਵਾਂਗੇ, ਗੰਢੇ ਚ ਨਾ ਬੜੀ।
ਉਹ ਤੂੜੀਆ ਥਾਂ ਵਿਹਲਾ ਹੋ ਗਿਆ।
ਚਲੋ ਜੀ, ਓਕੇ।
ਲੈ ਥੋੜਾ ਜਿਹਾ ਵੱਢ ਲਾ ਬਾਹਰ ਆ।